ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਜਦੋਂ DIG ਗ੍ਰਿਫਤਾਰ ਹੋ ਸਕਦਾ, AIG ਗ੍ਰਿਫਤਾਰ ਹੋ ਸਕਦਾ, DGP ਸਮੇਤ ਸੈਣੀ ਤਰੀਕਾਂ ਭੁਗਤਣੀਆਂ ਪੈ ਸਕਦੀਆਂ, ਤੇ ਫਿਰ DSP ਰੱਬ ਹੁੰਦਾ ਆ?
ਸਰ, ਨਹੀਂ ਕਰ
ਵੀ ਕਤਲ ਕਰਨ ਵਾਲੇ ਆ ਤਾਂ ਜਾਣਾ ਹੀ ਜਾਣਾ ਜੇਲ੍ਹ 'ਚ। ਜੇ ਉਹਨਾਂ ਨੂੰ ਡਰਾਉਂਦਾ ਕਿਉਂ ਦਲਤਾਂ ਨੂੰ ਉਹ? ਉਹਦੀ ਮਾਂ ਮਰ ਗਈ, ਕਤਲ ਹੋ ਗਈ। ਛੋਲੇ ਪੂੜੀਆਂ ਖਿਲਾ ਲਈਆਂ ਤਾਂ ਫਿਰ ਕਰ ਲਓ ਗ੍ਰਿਫਤਾਰ। ਜੇ ਨਹੀਂ ਖਾਣੇ ਖਿਲਾਈਆਂ ਹੈਗੀਆਂ ਤਾਂ ਫਿਰ ਹੋਰ ਪਲੇਟਾਂ ਬਣਾਓ ਉਹਨਾਂ ਨੂੰ, ਉਹਨੂੰ ਮਜ਼ੇ ਕਰਨ ਦਿਓ। ਸਿੰਗਲ ਵੈਪਨ ਤੋਂ ਤਿੰਨ ਵਾਰ ਹੋ ਗਏ ਤੇ ਜੇ ਅੱਠ ਜਣੇ ਨਾਲ ਖੜੇ ਹੋਣ, ਇੱਕ ਬੰਦੇ ਨੇ ਵੈਪਨ ਨਾਲ ਵਾਰ ਕਰ ਲਿਆ, ਅੱਠ ਜਣੇ ਨੇ, ਕਿਸੇ ਨੇ ਲੱਤ ਫੜੀ ਹੋ, ਕਿਸੇ ਨੇ ਬਾਂਹ ਫੜੀ ਹੋ, ਕਿਆ ਫਿਰ ਉਹ ਅੱਠ ਸ਼ਾਮਲ ਨਹੀਂ? ਕਿਆ ਰਿਪੋਰਟ ਆਈ ਹੈ? ਕਿਆ ਮਾਮਲਾ ਵੀ?
ਸਰ, ਕਤਲ ਹੋਇਆ ਸੀਗਾ ਜੀ ਤੇ ਸਰ, ਬੰਦਾ ਕੋਈ ਨਹੀਂ ਅਰੈਸਟ ਹੋਇਆ ਜੀ।
ਮਾਂ ਜੀ ਤੁਹਾਡੀ ਮਦਰ ਹੋਈ ਸੀ?
ਜੀ ਹਾਂਜੀ, ਮੇਰੀ ਮਾਤਾ ਸੀ।
ਹਾਂ ਹੈ।
ਹਾਂ, ਉਹੀ।
ਹਾਂਜੀ, ਬੋਲੋ ਜੀ।
ਸਰ, ਇਹਦੀ ਤਫਤੀਸ਼ DSP ਸਾਹਿਬ ਕਰ ਰਹੇ ਜੀ। ਅੱਜ ਉਹਨਾਂ ਦੀ ਡਿਊਟੀ ਹੋਣ ਕਰਕੇ ਨਹੀਂ ਹਾਜ਼ਰ ਆ ਸਕੇ।
ਕਤਲ ਕਿੱਥੇ ਹੋਇਆ ਜੀ ਇਹਨਾਂ ਦਾ?
ਫੱਤੂਵਾਲ ਪਿੰਡ ਸਰ।
ਕਿੰਨੀ ਤਰੀਕ ਨੂੰ?
10 ਜੁਲਾਈ ਨੂੰ ਹੋਇਆ ਸੀਗਾ ਸਰ। ਸਰ, ਬੰਦੇ ਸਾਰੇ ਘਰੇ ਨੇ ਜੀ, ਸਾਰੇ ਆਪਣੇ ਘਰਾਂ 'ਚ ਆ ਗਏ ਨੇ ਜੀ। DSP ਸਾਹਿਬ ਕੋਲੇ ਜਾਂਦੇ ਜੀ, ਅੱਗੋਂ ਡਰਾਉਂਦੇ ਧਮਕਾਉਂਦੇ, ਕਹਿੰਦੇ ਤੁਹਾਡਾ ਉਲਟਾ ਪਰਚਾ ਕਰ
DSP ਕੌਣ ਹੈ ਜੀ?
DSP ਸ਼੍ਰੀ ਕਰਨ ਸ਼ਰਮਾ ਜੀ।
ਨੌਕਰੀ ਕਰਨੀ ਨਹੀਂ ਉਹਨੇ। ਇੱਕ ਬਾਹਮਣ ਦਲਿਤ ਨੂੰ ਡਰਾਵੇ, ਇਹਦਾ ਮਤਲਬ ਉਹਨੇ ਆਪਣੇ ਤਾਂ DSP ਹੋਊਗਾ ਤਾਂ ਉਹ ਤਾਂ ਰੱਬ ਹੋਊਗਾ, ਪਰਚਾ ਦਰਜ ਨਹੀਂ ਹੋਊਗਾ ਉੱਤੇ?
ਕਹਿੰਦੇ ਜੀ ਤੁਸੀਂ SC act ਲੋਕਾਂ ਨੇ ਪਤਾ ਨਹੀਂ ਕਿਉਂ ਲਵਾਇਆ, ਮੈਨੂੰ ਇਹ ਵੀ ਪਤਾ SC ST act.
ਲਾ ਸ਼ਰਮੇ ਨੂੰ ਫੋਨ ਕਰਾ ਮੇਰੀ DSP ਨਾਲ ਗੱਲ। ਜਦੋਂ DIG ਗ੍ਰਿਫਤਾਰ ਹੋ ਸਕਦਾ, AIG ਗ੍ਰਿਫਤਾਰ ਹੋ ਸਕਦਾ, DGP ਸਮੇਤ ਸੈਣੀ ਤਰੀਕਾਂ ਭੁਗਤਣੀਆਂ ਪੈ ਸਕਦੀਆਂ, ਤੇ ਫਿਰ DSP ਰੱਬ ਹੁੰਦਾ ਆ?
ਸਰਕਾਰ ਨੇ ਕੋਲੇ।
ਇਹ ਤਾਂ ਕੇਸ ਸੱਚਾ ਆ, ਇਹ ਤਾਂ ਦੁਨੀਆ ਉਦਾਂ ਹੀ ਝੂਠਿਆਂ 'ਚ ਫਸਾ ਲੈਂਦੀ ਹੈ।
ਹਾਂਜੀ, ਮਰਡਰ ਹੋਇਆ ਸਰ। ਸਰ, ਗ੍ਰਿਫਤਾਰ ਇੱਕ ਹੋ ਗਿਆ ਜੀ, ਤੇ ਵਾਧਾ ਹੋਇਆ ਜੀ, ਚਲਾਨ ਵੀ ਦੇ ਦਿੱਤਾ ਜੀ ਇਹਦੇ ਚ।
ਕਿੰਨੇ ਅਰੈਸਟ ਹੋਏ ਆ?
ਸਰ, ਇੱਕ ਦੋ ਅਰੈਸਟ ਹੋਏ ਸੀ ਸਰ ਤੇ ਚਾਰ ਸਰ ਇਹਨਾਂ ਨੇ ਪੰਜ ਬੇਗੁਨਾਹ ਕੀਤੇ ਜੀ ਤਫਤੀਸ਼ ਦੌਰਾਨ ਜੀ।
ਤੁਹਾਡਾ ਇਲਾਕਾ ਕਿਹੜਾ?
ਮੇਰੇ ਸਰ ਫਿਰੋਜ਼ਪੁਰ ਜੀ।
ਕਰਨ ਉਹਦਾ ਕਿਹੜਾ DSP ਦਾ?
ਉਹਨਾਂ ਸਰ ਲੁਧਿਆਣਾ ਸਾਈਡ ਦੇ।
ਤੈਨੂੰ ਪੰਜਾਬੀ ਦੱਸ ਦੇਈਂ।
ਸਰ, ਕਹਿੰਦੇ ਜੀ ਉਲਟਾ ਪਰਚਾ ਕਰ ਦੇਣਾ ਤੁਹਾਡਾ, ਉਹਦਾ ਰੀਡਰ ਸਾਹਿਬ ਕਹਿੰਦੇ ਸੀ।
ਰੀਡਰ ਕਹਿੰਦਾ?
ਹਾਂਜੀ।
ਰੀਡਰ ਦਾ ਕੀ ਨਾਮ? ਨਾਲੇ ਕਹਿੰਦਾ DSP ਕਹਿੰਦਾ।
ਨਹੀਂ, ਰੀਡਰ ਸਾਹਿਬ ਕੋਲੇ ਹੀ ਬੈਠੇ ਸੀਗੇ, ਇੱਕ ਥਰਡ ਪਾਰਟੀ ਦਾ ਸਰ, ਅਸੀਂ ਉਹਨਾਂ ਕੋਲ ਗਏ ਸੀਗੇ ਅਰੈਸਟ ਲਈ ਤੇ ਉਹਨਾਂ ਦੂਸਰੀ ਪਾਰਟੀ
ਮੇਰੀ DSP ਨਾਲ ਗੱਲ ਕਰਾ ਜਰਾ।
ਨਾਨਕ।
ਵਕੀਲ ਨੂੰ ਬੁਲਾ ਲਿਆ ਜੀ ਉਹਨਾਂ ਦੇ।
ਹੈ?
DSP ਠੀਕ ਹੈ, ਬੰਦਾ ਕੰਮ ਕਰ ਦਿੰਦਾ ਆਪਣਾ।
ਨੇ ਕੰਮ ਕਰ ਦਿੰਦਾ ਤੇ ਉਹਦੀ ਮਾਂ ਦਾ ਕਤਲ ਹੋਏ ਆ, ਉਹ ਤਾਂ ਗੇੜੇ ਕੱਢਣ ਡਿਆ।
ਬੰਦੇ ਨੂੰ ਪੈਸੇ ਵੀ ਦਿਲਾਏ ਆ। ਉਹ ਮੈਂ ਸਕਦਾ ਤੁਸੀਂ DSP ਨੂੰ ਮਿਲੇ ਸੀ ਖੁਦ?
ਹਾਂਜੀ, ਮਿਲ ਕੇ ਆਏ ਜੀ।
ਹਾਂ।
ਕਹਿੰਦੇ ਤੁਸੀਂ ਪਰਚਾ ਗਲਤ, ਬੰਦਿਆਂ ਦੇ ਨਾਮ ਨਜਾਇਜ਼ ਲਿਖਾਏ ਆ ਕਹਿੰਦੇ।
ਕੌਣ ਕਹਿੰਦਾ?
DSP ਸਾਹਿਬ ਕਹਿੰਦੇ ਸੀ।
ਉਹ ਗੱਲ ਦੱਸੋ ਨਾ।
ਤੇ ਫਿਰ DSP ਨੂੰ ਪੁੱਛੋ ਨਾ ਵੀ ਜਿਹਦੀ ਮਾਂ ਮਰ ਗਈ ਹੋਵੇ, ਉਹ ਤਾਂ ਸਾਰਾ ਪਿੰਡ ਵੀ ਲਿਖਾ ਸਕਦਾ।
ਹਾਂਜੀ, ਬੰਦੇ ਨਾਲ 16 17 ਲਿਖਾਏ ਸੀ ਜੀ, 20 ਤੋਂ ਪਲੱਸ ਬੰਦੇ ਜੀ, ਪੰਜ ਸੱਤ ਅਣਪਛਾਤੇ, 16 ਬਾਈ ਨੇਮ ਜੀ।
ਕਿੰਨੇ ਜਣੇ ਸੀ?
ਸਿੱਟ ਬਣ ਗਈ ਸਰ ਇਹਦੇ ਜੀ, ਬਣਾਈ ਇਹਦੇ ਜੀ ਕੀਤੀ ਜੀ ਤੇ ਤਫਤੀਸ਼ ਕਰ ਰਿਹਾ ਜੀ।
ਸਾਰੇ ਜਣਿਆਂ ਨੂੰ ਮਾਰਿਆ?
ਨਹੀਂ ਜੀ, ਨੌ ਜਣੇ ਸੀਗੇ ਜੀ ਟੋਟਲ।
ਤਫਤੀਸ਼ ਕਰ ਰਹੇ ਸਰ ਉਹਦੇ 'ਚ।
ਹਾਂ, ਹੁਣ ਤਾਂ 9 ਹੀ ਰਹਿ ਗਏ ਆ।
ਕੋਈ ਨਹੀਂ, ਬਸ 2 ਮਿੰਟ। ਹੋਰ ਕਿਹੜਾ ਕੇਸ ਰਹਿ ਗਿਆ ਨੇੜੇ ਲਾ?
ਇਕੱਲਾ ਬੰਦਾ ਤਾਂ ਬੰਦੇ ਨੂੰ ਮਾਰ ਨਹੀਂ ਸਕਦਾ, 2 4 5 ਇਕੱਠੇ ਹੋ ਕੇ ਮਾਰਦੇ ਹੋਊਗੇ।
ਹਾਂ ਹਾਂ, ਲਿਆ ਸਾਰਿਆਂ ਤਰੀਕਾ ਦਾ ਹੀ
ਹਾਂਜੀ, ਪਰ ਬੰਦੇ ਤਾਂ ਬਹੁਤ ਜ਼ਿਆਦਾ ਲਿਖਾਤੇ ਸਰ ਇਹਨਾਂ ਨੇ ਜੀ। 16 22 ਨੇਮ ਲਿਖਾਤੇ ਸੀ, 7 10 ਇਹਨਾਂ ਨੇ ਅਣਪਛਾਤੇ ਲਿਖਾਤੇ ਵਿੱਚ ਜੀ।
ਤੁਸੀਂ ਹੁਣ 9 ਕਰ ਲਏ ਆ,
ਜੀ ਸਰ, ਹਾਂਜੀ, ਆਹ ਪੰਜ ਬੇਗੁਨਾਹ ਹੋ ਗਏ, ਨੌ ਰਹਿ ਗਏ ਬਾਕੀ ਸਰ।
9 ਰਹਿ ਗਏ
ਹੈ ਜੀ।
ਜੀ ਸਰ।
ਤੇ 9 ਚ ਕੋਈ ਵੀ ਗ੍ਰਿਫਤਾਰ ਨਹੀਂ ਕੀਤਾ।
ਨਹੀਂ, ਇਹਨਾਂ 'ਚ ਰਹਿ ਗਏ ਜੀ, ਇਹ ਨੌ ਰਹਿੰਦੇ ਗਏ ਕਰਨਾ ਅਰੈਸਟ।
ਬੈਠੋ, ਇੱਕ ਮਿੰਟ ਬੈਠੋ, ਮੈਂ ਦੇ ਇੱਕ ਮਿੰਟ ਬੈਠੋ, ਉੱਥੇ ਬੈਠੋ ਪਿੱਛੇ।
ਜੇ ਉਹਨਾਂ ਨੂੰ ਛੋਲੇ ਪੂੜੀਆਂ ਖਿਲਾ ਲਈਆਂ ਤਾਂ ਫਿਰ ਕਰ ਲਓ ਗ੍ਰਿਫਤਾਰ, ਜੇ ਨਹੀਂ ਖਿਲਾਈਆਂ ਹੈਗੀਆਂ ਤਾਂ ਫਿਰ ਹੋਰ ਪਲੇਟਾਂ ਬਣਾਓ ਉਹਨਾਂ ਨੂੰ,
ਸਰ ਜ਼ਰੂਰ ਜ਼ਰੂਰ ਸਰ।
ਸਰ, ਉਲਟਾ ਉਹ ਕਹਿੰਦੇ ਜੀ ਅਸੀਂ ਪੈਸੇ ਦੇ ਕੇ ਆਏ ਜੀ DSP ਨੂੰ, ਸਾਡੇ ਘਰ ਦੇ ਸਾਹਮਣੇ ਨੇ ਜੀ।
ਉਹਨੂੰ ਮਜ਼ੇ ਕਰਨ ਦਿਓ। ਅੱਛਾ, ਏਦਾਂ ਕਰੋ ਨਾ, ਇਹਦੀ ਮਾਂ ਦਾ ਕਤਲ ਇੱਥੇ ਪਾ ਦਿਓ ਜੇ ਨਹੀਂ ਤੁਸੀਂ ਗ੍ਰਿਫਤਾਰ ਕਰਨੇ। ਮੇਰੀ ਸ਼ਰਮ ਨਾਲ ਗੱਲ ਕਰਾ DSP ਨਾਲ।
ਪੂਨਮ ਵਾਲੇ ਕੇਸ 'ਚ
ਹਾਂਜੀ ਸਰ।
ਹੈਂ,
ਉਹ ਸ਼ਿਕਾਇਤ ਕਰਤਾ ਵੀ ਹੈ।
ਨਹੀਂ ਹੋਈ।
ਸਰ, ਉਲਟਾ ਉਹ ਧੱਕੇ ਨਾਲ ਸਾਡੇ ਘਰ ਦੇ ਵਿੱਚੋਂ ਵੀ ਲੰਘਦੇ ਨੇ ਜੀ।
ਮਾਂ ਵੀ ਕਤਲ ਕੀਤੀ ਤੇ ਘਰ ਚੋਂ ਵੀ ਲੰਘ ਰਹੇ ਨੇ।
ਹਾਂਜੀ, ਘਰ ਚੋਂ ਵੀ ਲੰਘਦੇ ਨੇ ਜੀ।
2750 ਚ ਸਰ ਕੋਈ ਆਇਆ ਨਹੀਂ ਹੈਗਾ। ਡੇਟ ਦੇਣੀ ਹੈ ਪੂਨਮ ਦਾ ਕੇਸ ਹੈ, ਮੋਹਾਲੀ ਦਾ, ਨਜਾਇਜ਼ ਪਰਚੇ ਤੇ ਕਬਜ਼ਾ
19
ਜੈਨ ਸਰ,
ਕਰਨ ਸਾਨੂੰ।
19।
ਸਰ ਮੈਂ ਚੰਡੀਗੜ੍ਹ ਆਇਆ ਸੀ, ਸਰ ਨਾਲ ਗੱਲ ਕਰਨੀ ਹੈ ਸਰ।
2750 ਸਰ।
ਸਰ।
19 ਤਰੀਕ ਨੋਟ ਕਰ ਲਓ ਜੀ।
ਹਾਂਜੀ ਸਰ, ਠੀਕ ਹੈ ਸਰ। ਚੇਅਰਮੈਨ ਸਾਹਿਬ, ਸਰ ਤੁਹਾਨੂੰ ਜੈਸਾ ਨਾਲ ਗੱਲ ਕਰਨੀ ਜੀ। ਚੰਡੀਗੜ੍ਹ ਆਏ ਸਰ ਮੈਂ, ਉਹ ਫੱਤੂ ਵਾਲੇ ਮੁਕੱਦਮੇ 'ਚ ਸਰ। ਹਾਂਜੀ, ਹਾਂ ਕਰੋ।
ਹੈਲੋ DSP ਸਾਹਿਬ,
ਜੈ ਹਿੰਦ ਸਰ।
DSP ਸਾਹਿਬ, ਇਹ ਫੱਤੂ ਵਾਲੇ ਕੇਸ ਦੇ ਵਿੱਚ ਮਾਂ ਦਾ ਕਤਲ ਹੋ ਗਿਆ ਤੇ ਦੋਸ਼ੀ ਕਿਉਂ ਵਿਹਲੇ ਘੁੰਮਣ ਡਏ ਆ?
ਨਹੀਂ ਸਰ, ਵਿਹਲੇ ਨਹੀਂ ਘੁੰਮ ਰਹੇ। ਜਿੰਨੇ ਸਰ ਸੀਗੇ ਅੰਡਰ ਇਨਵੈਸਟੀਗੇਸ਼ਨ, ਕੁਝ ਕੁ ਸਰ ਇਨਕੁਆਇਰੀ ਚੋਂ ਬੇਗੁਨਾਹ ਹੋਏ ਨੇ ਤੇ ਬਾਕੀ ਜਿਹੜੇ ਹੈਗੇ ਨੇ ਸਰ, ਉਹ ਹਜੇ ਉਹਨਾਂ ਦਾ ਰੋਲ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਸਰ ਇਹਦੇ 'ਚ ਮੈਡੀਕਲ ਰਿਪੋਰਟ ਹੈਗੀ ਹੈ ਡਾਕਟਰ ਦੀ ਕਿ ਜਿਹੜਾ ਕਤਲ ਹੋਇਆ ਉਹ ਸਿੰਗਲ ਵੈਪਨ ਤੋਂ ਤਿੰਨੋਂ ਵਾਰ ਹੋਏ ਨੇ, ਸਿੰਗਲ ਵੈਪਨ ਤੋਂ ਸਰ।
ਸਿੰਗਲ ਵੈਪਨ ਤੋਂ 3 ਵਾਰ ਹੋ ਗਏ ਤੇ ਜੇ 8 ਜਣੇ ਨਾਲ ਖੜੇ ਹੋਣ, ਇੱਕ ਬੰਦੇ ਨੇ ਵੈਪਨ ਨਾਲ ਵਾਰ ਕਰ ਲਿਆ, 8 ਜਣੇ ਨੇ ਕਿਸੇ ਨੇ ਲੱਤ ਫੜੀ ਹੋ, ਕਿਸੇ ਨੇ ਬਾਂਹ ਫੜੀ ਹੋ, ਕਿਆ ਫਿਰ ਉਹ 8 ਸ਼ਾਮਲ ਨਹੀਂ ਵਿੱਚ?
ਨਹੀਂ ਸਰ, ਬਿਲਕੁਲ ਠੀਕ ਹੈ ਸਰ ਦੀ ਗੱਲ ਇਹਦੇ 'ਚ ਸਰ।
ਮੇਰੀ ਬੇਨਤੀ ਸੁਣਿਓ, ਇਹਨੂੰ ਸ਼ਿਕਾਇਤਕਰਤਾ ਦੀ ਵਰਡਿੰਗ ਇਹ ਹੈਗੀ ਆ ਕਿ ਮੈਨੂੰ ਰੀਡਰ ਔਰ DSP ਇਹ ਕਹਿੰਦੇ ਆ ਵੀ ਤੁਸੀਂ ਨਜਾਇਜ਼ ਪਰਚਾ ਕਿਉਂ ਕਰਵਾ ਰਹੇ ਲੋਕਾਂ ਤੇ।
ਜੀ ਸਰ, ਜੀ ਸਰ। ਸਰ, ਅਸੀਂ ਇਹ ਬਿਲਕੁਲ ਨਹੀਂ ਕਿਹਾ। ਇਹਨਾਂ ਨੇ ਸਰ ਸਗੋਂ ਆਪ 15 ਬੰਦਿਆਂ ਤੇ ਪਰਚਾ ਦਵਾ ਕੇ ਫਿਰ ਇਹਨਾਂ ਨੇ ਇੱਕ ਇੱਕ ਕਰਕੇ ਐਫੀਡੇਵਿਟ ਦਿੱਤੇ ਆ। ਮਤਲਬ ਪੰਜ ਬੰਦੇ ਤਾਂ ਇਹਨਾਂ ਨੇ ਆਪ ਹੀ ਬੇਗੁਨਾਹ ਕਰਾਏ ਨੇ ਸਰ, ਇੱਕ ਇੱਕ ਕਰਕੇ ਐਫੀਡੇਵਿਟ ਦੇ ਰਹੇ ਨੇ।
ਮੈਂ ਹੁਣ ਇਹ ਕੇਸ ਜਿਹੜਾ ਤੁਹਾਡਾ ਕਤਲ ਦਾ, ਇਹ 10 ਜੁਲਾਈ ਦਾ ਆ, 10 ਨਵੰਬਰ, 5 ਮਹੀਨੇ ਹੋ ਗਏ।
10 ਜੁਲਾਈ ਦਾ।
4-5 ਮਹੀਨੇ ਹੋ ਗਏ, 4-5 ਮਹੀਨੇ ਚ ਆਪਾਂ ਗ੍ਰਿਫਤਾਰੀ ਤਾਂ ਇੱਕ ਵੀ ਨਹੀਂ ਕੀਤੀ ਹਲੇ।
ਨਹੀਂ ਸਰ, ਕੀਤੀ ਹੈ ਬਿਲਕੁਲ, ਦੋ ਗ੍ਰਿਫਤਾਰੀ ਹੋਈਆਂ ਸਰ।
ਦੋ ਕੱਲ੍ਹ ਦੇ ਪ੍ਰਗਟ ਤੇ ਸਰ ਉਹ ਵੀ।
ਦੋ ਗ੍ਰਿਫਤਾਰ ਹੋ ਗਏ।
ਹਾਂਜੀ ਸਰ, ਜੇਲ੍ਹ 'ਚ ਹੈ ਸਰ। ਪੰਜ ਸਰ ਬੇਗੁਨਾਹ ਹੋਏ ਨੇ
ਜਿਹੜੇ ਸੱਤ, ਜਿਹੜੇ ਬਾਕੀ 7 ਬਚਦੇ ਉਹ?
ਸਰ। ਪੰਜ ਬੰਦੇ ਬੇਗੁਨਾਹ ਹੋਏ ਨੇ, ਜਿਨ੍ਹਾਂ ਚੋਂ ਚਾਰ ਮੁਦਈ ਨੇ ਆਪ ਐਫੀਡੇਵਿਟ ਦਿੱਤੇ ਸੀ ਕਿ ਇਹ ਬੰਦੇ ਅਸੀਂ ਗਲਤ ਲਿਖਾ ਬੈਠੇ ਹਾਂ।
ਹਾਂ,
ਦੋ ਬੰਦੇ ਸਰ ਗ੍ਰਿਫਤਾਰ ਹੋਏ
ਜੇਲ੍ਹ ਚ ਨੇ।
ਸਰ, ਦੋ ਗ੍ਰਿਫਤਾਰ ਹੋਏ ਸੀ, ਇੱਕ ਡਿਸਚਾਰਜ ਹੋਇਆ, ਇੱਕ ਹਜੇ ਕਸਟਡੀ 'ਚ ਹੈ, ਜੁਡੀਸ਼ੀਅਲ 'ਚ ਹੈ। ਜਿਹੜਾ ਮੇਨ ਜਿਹਦੇ ਕੋਲੋਂ ਵੈਪਨ ਬਰਾਮਦ ਹੋਇਆ, ਉਹ ਆਲਰੇਡੀ ਅਰੈਸਟਡ ਹੈ ਤੇ ਉਹ ਕਸਟਡੀ 'ਚ ਹੈ ਸਰ, ਜੁਡੀਸ਼ੀਅਲ 'ਚ।
ਇੱਕ ਡਿਸਚਾਰਜ ਹੋਇਆ, ਇੱਕ ਕਸਟਡੀ ਚ। ਟੋਟਲ ਹੁਣ ਬਚਦੇ ਕਿੰਨੇ ਆ ਤੁਹਾਡੇ ਕੋਲ?
ਇਹਦੇ ਸਰ 9 ਦੋਸ਼ੀ ਰਹਿੰਦੇ ਆ, 5, 2, 7 ਤੇ 9 ਜੀ ਸਰ, 16 ਨੇ ਟੋਟਲ।
ਨੌ ਪਿੰਡ ਦੇ ਨੇ।
ਇਹਦੇ ਚ ਨਾ ਸੁਣੋ ਮੇਰੀ ਬੇਨਤੀ, ਜਿਸ ਹਿਸਾਬ ਨਾਲ ਇਹ ਵਰਡਿੰਗ ਬੋਲ ਰਿਹਾ ਸ਼ਿਕਾਇਤ ਕਰਤਾ, ਮਾਂ ਮਰੀਓ ਹੋਵੇ, ਮੈਂ ਆਪਣੇ ਤੇ ਗੱਲ ਇਹ ਲਾਗੂ ਕਰਾਂ, ਆਪਾਂ ਤਾਂ ਦੁਨੀਆ ਥੱਲੇ ਦੀ ਉੱਪਰ ਕਰ ਦਈਏ ਜੀ। ਆਪਾਂ ਮਾਰੀਏ ਇਹਨਾਂ ਦੇ ਚਾਰ ਜੁੱਤੀਆਂ ਜੀ। ਆਪਾਂ ਕਿਉਂ ਦੇਖਣਾ ਵੀ ਇਹ ਗਰੀਬ ਬੰਦਾ, ਦਲਿਤ ਬੰਦਾ, ਜੋ ਮਾਰ ਕੇ ਉਹਨਾਂ ਜੇਲ੍ਹ ਛੁੱਟੀਏ ਜੀ ਆਪੇ ਹੀ। ਜਦੋਂ ਮਾਂ ਮਰ ਗਈ ਆ ਕਿਸੇ ਦੀ, ਉੱਥੋਂ ਉਹਦੇ ਘਰ ਦੇ ਕੋਲੋਂ ਲੰਘਦੇ ਆ ਜੀ, ਉਹਦਾ ਦਿਲ ਤੇ ਕਿੱਦਾਂ ਉਹਦੇ ਵਿਚਾਰੇ ਦਾ ਪੈਂਦਾ ਹੋਊਗਾ।
ਮੈਂ ਸਰ ਸਮਝ ਗਿਆ, ਬਿਲਕੁਲ ਠੀਕ ਹੈ ਸਰ ਦੀ ਗੱਲ ਇਹ ਤਾਂ ਸਰ।
ਇੱਕ ਗੱਲ, ਦੂਜੀ ਬੇਨਤੀ ਵੀ ਤੁਹਾਡੇ ਦਫ਼ਤਰ ਦੇ ਵਿੱਚ ਸ਼ਿਕਾਇਤਕਰਤਾ ਨੂੰ ਇਹ ਕਿਹਾ ਜਾ ਰਿਹਾ ਕਿ ਬਈ ਤੇਰੇ ਤੇ ਉਲਟਾ ਪਰਚਾ ਦਰਜ ਕਰ ਦੇਣਾ ਆ।
ਨਹੀਂ ਨਹੀਂ ਸਰ, ਇਹ ਗੱਲ ਬਿਲਕੁਲ ਨਹੀਂ ਕਹੀ
ਰੀਡਰ ਵੱਲੋਂ ਔਰ ਤੁਹਾਡੇ ਵੱਲੋਂ ਇਹ ਕਹਿ ਰਿਹਾ ਹੈ। ਆਪਾਂ ਨਵੇੜੀਏ ਜੀ।
ਸਰ। ਮੈਂ ਨਾ
ਦੇਖੋ, ਸੁਣੋ ਮੇਰੀ ਬੇਨਤੀ।
ਇੱਕ ਚੀਜ਼ ਨਾ ਸਰ, ਸਰ ਨੂੰ ਰਿਕੁਐਸਟ ਕਰ ਰਿਹਾ ਕਿ ਸਰ ਨੂੰ ਆਵਾਜ਼ ਆ ਰਹੀ ਹੈ ਸਰ?
ਬਿਲਕੁਲ ਪੂਰੀ ਆ ਰਹੀ ਹੈ।
ਸਰ, ਸਾਡੇ ਕੋਲ ਨਾ ਜਿਹੜੇ ਬੰਦੇ ਦੋਸ਼ੀ ਆ, ਉਹਨਾਂ ਦੇ ਪਰਿਵਾਰ ਵੀ ਆਏ ਸੀਗੇ ਤੇ ਉਹਨਾਂ ਨੇ ਇਹ ਕੰਪਲੇਂਟ ਕੀਤੀ ਸੀ ਵੀ ਇਹ ਸਾਨੂੰ ਐਫੀਡੇਵਿਟ ਦੇਣ ਦੇ ਪੈਸੇ ਮੰਗ ਰਹੇ ਨੇ, ਤਾਂ ਇਹ ਗੱਲ ਕਹੀ ਸੀ ਕਿ ਜੇ ਆਹ ਗੱਲ ਸਾਹਮਣੇ ਹੋਈ ਫਿਰ ਕਾਰਵਾਈ ਹੋਊਗੀ, ਕਿਉਂਕਿ ਮੈਂ
ਜੇ ਇਹ ਗੱਲ ਸਾਹਮਣੇ ਆਉਂਦੀ ਆ, ਸਭ ਤੋਂ ਪਹਿਲਾਂ ਇਹਨੂੰ ਭੇਜੋ ਜੇਲ੍ਹ।
ਬਿਲਕੁਲ ਸਰ, ਤਾਂ ਕਹੀ ਸੀ ਸਰ।
ਜੇ ਇਹ ਗੱਲ ਆਉਂਦੀ, ਸਭ ਤੋਂ ਪਹਿਲਾਂ ਇਹਨੂੰ ਭੇਜ ਦਿਓ ਨਾ।
ਇਹਨਾਂ ਨੂੰ ਅਸੀਂ ਕੋਈ ਇਹ ਨਹੀਂ ਕਿ ਥ੍ਰੈਟਨ ਕੀਤੇ ਜਾਂ ਕੀ ਹੈ। ਜਦੋਂ ਇਹ ਗੱਲ ਸਾਹਮਣੇ ਆਈ ਵੀ ਐਫੀਡੇਵਿਟ ਪੰਜ ਗਏ ਨੇ ਇਹਨਾਂ ਵੱਲੋਂ।
ਜੋ ਜਾਇਜ਼ ਹੋਆ ਨਾ ਜੀ, ਮੈਨੂੰ ਜਾਇਜ਼ ਦੱਸੋ, ਕਿੰਨੇ ਦਿਨ ਚ ਸਾਰੀ ਕਾਰਵਾਈ ਕਰਕੇ ਦਿੰਦੇ ਹੋ?
ਸਰ, ਵਿਦਇਨ 2 ਵੀਕਸ ਇਹਨੂੰ ਨਿਪਟਾ ਦਾਂਗੇ ਸਰ ਕੇਸ।
ਅੱਜ ਤਰੀਕ ਕਿੰਨੀ ਹੋ ਗਈ? 3।
ਤਿੰਨ ਸਰ।
7 ਦੂਣੀ 14, 3 17, 19 ਤਰੀਕ ਦਿੱਤੀ ਜੀ ਤੁਹਾਨੂੰ। 19 ਨੂੰ ਤੁਸੀਂ ਆਪ ਆਉਣਾ ਆ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ sir, ਠੀਕ ਹੈ ਸਰ।
Thank you. ਕਿੰਨਾ ਨੰਬਰ ਇਹਦਾ
2341 ਜੀ।
ਹੈ? ਕਾਕਾ, ਤੂੰ ਆਪ ਨਾ ਫਸ ਜਾਈਂ, ਇਹ ਖਿਆਲ ਰੱਖੀ।
ਠੀਕ।
ਹਾਂ, ਮਾਂ ਦੀ ਲਾਸ਼ ਤੇ ਕਮਾਈ ਕਰਨ ਗਿਆ ਤਾਂ ਮੈਂ ਫਸਾ ਲੈਣਾ ਤੈਨੂੰ।
ਸਰ, ਤਫਤੀਸ਼ ਮੁਕੰਮਲ ਹੋ ਜਾਂਦੀ,
ਕੀਤਾ ਹੀ ਨਹੀਂ ਸਰ।
ਹਾਂ, ਮੈਂ ਮਾਂ ਕਰਕੇ ਸਖਤ ਹੈ, ਮਾਵਾਂ ਸਾਂਝੀਆਂ ਹੁੰਦੀਆਂ ਲੋਕਾਂ ਸਾਰਿਆਂ ਦੀਆਂ।
ਤਫਤੀਸ਼ ਸਰ ਮੁਕੰਮਲ ਹੋ ਜਾਂਦੀ ਸੀ, ਰੌਲਾ ਇਹੀ ਸੀ ਸਰ।
2741, 2341 ਸਰ, ਇਹ ਤਾਂ 41/25।
27 23। ਧੰਨਵਾਦ ਜੀ।